ਆ ਹੁਣੇ ਚੱਕਿਆ ਕਣਕ ਚੋਂ ਹਨਾ ਉਹ ਤੂੰ?
ਹਾਂ।
ਠੀਕ ਹੈ, ਤੂੰ ਕਿਹੜਾ ਲੁੱਟਿਆ?
ਆ ਵੇ ਪਰੀ ਚੱਟੀ।
ਨਹੀਂ ਕਰਨੇ ਵਾਲਿਆ ਓਏ। ਦੱਸ ਪਹਿਲਾਂ ਖਾਉਂਗੀ? ਬੋਲ। ਤਾਂ ਹਾਂਜੀ ਦੋਸਤੋ, ਕਿਵੇਂ ਆ? I hope ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਆਪਾਂ ਆਏ ਹੋਏ ਸੀ ਫਰੀਦਕੋਟ ਰੈਸਟ ਹਾਊਸ, ਕਿਉਂਕਿ ਆਪਾਂ ਨੂੰ ਸੀ ਥੋੜਾ ਜਿਹਾ ਕੰਮ ਤੇ ਤੁਹਾਨੂੰ ਜਾ ਕੇ ਦਿਖਾਉਣਾ ਰੈਸਟ ਹਾਊਸ ਦਾ ਨਜ਼ਾਰਾ। ਇਹ ਆਪਾਂ ਆ ਗਏ ਆ ਰੈਸਟ ਹਾਊਸ ਦੇ ਅੰਦਰ। ਇਹ ਪਾਰਕ ਬਣੀ ਹੋਈ ਹੈ ਇੱਧਰ, ਤੇ ਉਹ ਦੇਖੋ ਪਤਾ ਨਹੀਂ ਕੀ ਹੋ ਗਿਆ, ਦਿਖਾਉਣਾ ਤੁਹਾਨੂੰ। ਇਕੱਠੇ ਜਿਹੇ ਹੋਏ ਪਏ ਆ, ਸ਼ੂਟਿੰਗ ਚੱਲ ਰਹੀ ਆ ਸ਼ਾਇਦ। ਦੇਖਦੇ ਆ ਆਪਾਂ ਨੇੜੇ ਜਾ ਕੇ ਕੀ ਕੁਝ ਹੋ ਰਿਹਾ। ਤੇ ਆਹ ਦੇਖੋ ਇੱਧਰ ਵੀ ਸ਼ੂਟਿੰਗ ਚੱਲ ਰਹੀ ਆ, ਜਾਂ ਤਾਂ ਪ੍ਰੀ ਵੈਡਿੰਗ ਹੋਊਗੀ ਜਾਂ ਹੋਰ ਸ਼ੂਟਿੰਗ ਚੱਲ ਰਹੀ ਹੋਊਗੀ, ਕਿਉਂਕਿ ਇੱਥੇ ਲੋਕੇਸ਼ਨ ਵਧੀਆ, ਸ਼ੂਟਿੰਗ ਕਰਨ ਵਾਸਤੇ ਵਧੀਆ ਸਾਰੀ ਜਗ੍ਹਾ। ਆਹ ਦੇਖੋ, ਆਹ ਰੈਸਟ ਹਾਊਸ ਪ੍ਰੋਪਰ ਦਿਖਾ ਦਿੰਦਾ ਤੁਹਾਨੂੰ ਮੈਂ। ਤੇ ਇੱਥੇ ਪਾਰਕ ਪੂਰਕ ਬਣੀ ਹੋਈ, ਤੇ ਵੈਸੇ ਮੇਲਾ ਮੂਲਾ ਲੱਗਦਾ ਉਦੋਂ ਇੱਥੇ ਇੱਥੇ ਵੀ ਮੇਲਾ ਲੱਗਦਾ ਹੁੰਦਾ, ਕਿਤਾਬਾਂ ਕਤੂਬਾਂ ਜਾਂ ਖੇਤੀਬਾੜੀ ਵਾਲਿਆਂ ਦਾ ਸਾਰਿਆਂ ਦਾ ਮੇਲਾ ਇੱਥੇ ਲੱਗਦਾ ਹੁੰਦਾ, ਜਿਵੇਂ ਬਾਬਾ ਫਰੀਦ ਦਾ ਮੇਲਾ ਹੁੰਦਾ ਜਦੋਂ। ਤੇ ਇਹ ਸਾਹਮਣੇ ਬੱਚਿਆਂ ਲਈ ਬਣਿਆ ਹੋਇਆ, ਜਿਵੇਂ ਇਹ ਕਾਰਟੂਨ ਵਗੈਰਾ ਜੇ ਬਣੇ ਹੋਏ, ਤੇ ਇੱਧਰ ਝੂਲੇ ਝਾਲੇ ਲੱਗੇ ਹੋਏ ਆ, ਉਹ ਤੁਸੀਂ ਦੇਖ ਸਕਦੇ ਹੋ। ਇੱਥੇ ਬਾਕੀ ਜਿਮ ਵਾਲਾ ਸਿਸਟਮ ਵੀ ਲੱਗਿਆ ਸੀ, ਉਹ ਦੂਜੇ ਪਰਲੇ ਪਾਸੇ ਲੱਗਿਆ ਉੱਧਰ, ਉਹ ਵੀ ਤੁਹਾਨੂੰ ਦਿਖਾਊਂਗਾ ਸ਼ਾਇਦ। ਆਹ ਬੱਚਿਆਂ ਤੇ ਝੂਲੇ ਝਾਲੇ ਬਣੇ ਹੋਏ ਆ, ਇੱਥੇ ਬੱਚੇ ਆਏ ਖੇਡਦੇ, ਜਿਵੇਂ ਉਹ ਪੀਂਘਾਂ ਲੱਗੀਆਂ ਪਈਆਂ ਜਾਂ ਹੋਰ ਕੁਛ ਵੀ, ਉਹ ਸਾਰੇ ਇਹ ਚੀਜ਼ਾਂ ਬਣੀਆਂ ਹੋਈਆਂ। ਤੇ ਆਹ ਵਿਊ ਬੜਾ ਘੈਂਟ ਲੱਗਦਾ ਪਿਆ ਇਹਨਾਂ ਦਾ। ਤੇ ਆਹ ਵੀ ਇੱਥੇ ਫ੍ਰੀ ਓਪਨ ਜਿਮ ਲਿਖਿਆ ਨਾ ਉੱਤੇ, ਫ੍ਰੀ ਓਪਨ, ਇਹ ਜਿਮ ਵਾਲਾ ਸਿਸਟਮ ਬਣਿਆ ਸੀ ਇੱਧਰ। ਕਿਸੇ ਨੂੰ ਜਿਮ ਵਗੈਰਾ ਦਾ ਸ਼ੌਂਕ ਸੀ ਉਹ ਇੱਥੇ ਆ ਕੇ ਲਾ ਸਕਦਾ ਆਪਦਾ। ਕਈ ਚੀਜ਼ਾਂ ਬਣੀਆਂ ਹੋਈਆਂ ਦੇਖੋ। ਇਹ ਆਪਾਂ ਆ ਚੁੱਕੇ ਆ ਸਾਦਕ ਚੌਂਕ ਆ, ਸਾਹਮਣੇ ਸਾਦਕ ਚੌਂਕ ਆ ਜਿੱਥੇ ਉਹ ਫੌਜੀਆਂ ਦੇ ਸਟੈਚੂ ਬਣੇ ਹੋਏ ਆ। ਤੇ ਇੱਧਰ ਜਾਂਦਾ ਫਿਰੋਜ਼ਪੁਰ ਨੂੰ ਤੇ ਇੱਧਰ ਸਾਦਕ ਨੂੰ ਜਾਂਦੀ, ਤੇ ਆਹ ਰਹਿ ਗਿਆ ਇੱਧਰ ਫਰੀਦਕੋਟ। ਇਹ ਸਾਦਕ ਚੌਂਕ ਆ ਚੁੱਕੇ, ਤੇ ਹੁਣ ਆਪਾਂ ਇੱਥੋਂ ਪਿੰਡ ਨੂੰ ਬੱਸ ਲੈਨੇ ਆ। ਉਹ ਉੱਥੇ ਆਉਂਦੀ ਪਿੰਡ ਵਾਲੀ ਬੱਸ ਆਪਣੀ, ਇੱਧਰ ਦੀ ਜਾਂਦੀ ਆ, ਤੇ ਉੱਥੇ ਜਾ ਕੇ ਖੜਦੇ ਆ, ਫਿਰ ਚੱਲਦੇ ਆ ਪਿੰਡ ਨੂੰ। ਤਾਂ ਆਪਣੀ ਬੱਸ ਇੱਥੇ ਆਉਣੀ, ਉੱਥੇ ਆਪਾਂ ਪਹੁੰਚ ਚੁੱਕੇ ਆ, ਤੁਹਾਨੂੰ ਦਿਖਾ ਦਿੰਨਾ। ਆ ਵੀ ਇਸ ਜਗ੍ਹਾ ਤੇ ਆਪਣੀ ਬੱਸ ਰੁਕਦੀ ਹੁੰਦੀ ਆ। ਤੇ ਇੱਥੋਂ ਪਿੰਡਾਂ ਵਿੱਚ ਦੀ ਹੋ ਕੇ ਜਾਂਦੀ ਆ, ਜਿਹੜੀ ਉੱਧਰ ਜਾਂਦੀ ਉਹ ਗੋਲੇ ਵਾਲੇ ਵਿੱਚ ਜਾਂਦੀ, ਉਹ ਪਿੰਡ ਨਹੀਂ ਜਾਂਦੀ। ਇੱਥੇ ਆਪਣੀ ਬੱਸ ਆਊਗੀ ਇੱਧਰੋਂ। ਹੁਣ ਕਰਦੇ ਆ ਆਪਾਂ ਇੱਥੇ ਵੇਟ। ਆਪਣੇ ਪਿੰਡ ਵਾਲੀ ਬੱਸ ਆ ਚੁੱਕੀ ਆ ਤੇ ਹੁਣ ਚੱਲਦੇ ਆ ਆਪਾਂ। ਹਾਂਜੀ, ਤਾਂ ਆਪਾਂ ਘਰੇ ਆ ਚੁੱਕੇ ਆ ਬੱਸ ਤੇ ਸਫ਼ਰ ਕਰਕੇ। ਅਰਸ਼ ਤੇ ਜਸਕਰਨ ਦੇਖ ਰਹੇ ਆ ਟੀਵੀ, ਇਹਨਾਂ ਦਾ ਇਹੀ ਕੰਮ ਆ। ਅੱਜ ਸਕੂਲ ਨਹੀਂ ਨਾ ਗਏ?
ਹਾਂ, ਕਿਉਂ ਲੇਟ ਹੋ ਗਏ ਸੀ?
ਨਾ।
ਹੈਂ?
ਅਸੀਂ ਐਲ ਈ ਡੀ ਵਿੱਚ ਗੇਮ ਖੇਡੀ ਜਾਂਦੇ ਆ।
ਹਾਂ, ਗੇਮ ਖੇਡ। ਕੱਲ ਨੂੰ ਸਵੇਰ ਸਧਿਆਂ ਉੱਠਣਾ, ਛੇ ਵਜੇ ਉਠਾ ਲੈਣਾ ਤੁਹਾਨੂੰ।
ਕੀ ਗੱਲ ਆ?
ਵੈਨ ਲੰਘ ਜਾਂਦੀ ਨਹੀਂ ਤਾਂ ਤੁਹਾਡੀ। ਅੱਜ ਇਹਨਾਂ ਦੀ ਲੰਘ ਗਈ ਵੈਨ ਤੇ ਇਸ ਕਰਕੇ ਸਕੂਲ ਨਹੀਂ ਗਿਆ, ਅੱਜ ਘਰੇ ਸੀ ਸਾਰਾ ਦਿਨ ਮਸਤੀ।
ਉਹ ਵੇ, ਉਹ ਵੇ ਦੇਖੋ।
ਕੱਲ Basant panchami ਆ ਸੱਚ, Basant rut ਆ, ਪਤੰਗ ਛੁੱਟੀ ਨਹੀਂ ਤੁਹਾਨੂੰ?
ਹੈ ਨੀ।
ਹੈ ਨਹੀਂ
ਐਲ ਈ ਡੀ ਵਿੱਚ ਦੇਖੀ ਚੱਲੀ ਜਾਂਦਾ।
ਕੀ?
ਦਿਖਾ।
ਅੱਛਾ, ਉਹ ਇਹਨਾਂ ਨੇ ਗੇਮ ਡਾਊਨਲੋਡ ਕਰ ਲਈ ਆ, ਇਹ ਕਹਿੰਦੇ ਦਿਖਾ ਉਹਨਾਂ ਨੂੰ। ਉਹ ਵੀ ਇਹ ਗੇਮ ਮੈਨੂੰ ਤਾਂ ਹਜੇ ਚਲਾਉਣ ਦਾ ਇੰਨਾ ਹਿਸਾਬ ਨਹੀਂ ਆ ਜਿੰਨਾ ਇਹਨਾਂ ਨੂੰ ਆ ਗਿਆ, ਕਿਉਂਕਿ ਇਹ ਰਿਮੋਟ ਤੇ ਹੀ ਲੱਗੇ ਰਹਿੰਦੇ, ਜਿੱਦਾਂ ਦੀ ਐਲ ਸੀ ਡੀ ਦਾ ਚਾਅ ਵਾਲਾ ਕਰੀ ਬੈਠੇ ਆ। ਗੋਭੀ, ਇਹ ਮੇਰੀ ਪਿਆਰੀ ਪਿਆਰੀ ਮੰਮੀ। ਗੋਭੀ ਦਾ ਜਿਹੜਾ ਕਚਰਾ ਬਚਿਆ ਉਹ ਸੁੱਟੂਗੀ ਹੁਣ ਮੱਝ ਨੂੰ। ਖਾਊਂਗੀ? ਹੈਂ, ਦੱਸ ਪਹਿਲਾਂ, ਖਾਊਂਗੀ? ਬੋਲ। ਹਾਂ, ਖਾਊਂਗੀ। ਪੇਚਾ ਲੱਗ ਗਿਆ ਪਤੰਗ ਦਾ ਪੇਚਾ। ਖਿੱਚ ਲੋ, ਖਿੱਚ ਲੋ। ਕਿੱਥੇ ਅੜ ਗਿਆ ਪਤੰਗ? ਅੜ ਗਿਆ ਉਹ ਵੇ, ਕੱਟਿਆ ਨਹੀਂ ਗਿਆ। ਲੁੱਟ ਲੈਣਾ ਸੀ, ਕੱਟਿਆ ਗਿਆ ਹੁੰਦਾ ਤਾਂ। ਹੈਂ,
ਤਿੰਨ ਲੁੱਟੇ ਘਰੇ ਪਏ ਆ ਬਈ।
ਤਿੰਨ ਲੁੱਟ ਲਏ ਤੂੰ?
ਹਾਂ ਬਈ,
ਠੀਕ ਆ। ਇਹ ਮੁੰਡੇ ਲੁੱਟੀ ਜਾਂਦੇ ਆ ਪਤੰਗ। ਕੱਲ ਨੂੰ Basant rut ਆ, ਕੱਲ ਨੂੰ ਚੜਾਉਂਗੇ ਫਿਰ ਪਤੰਗ?
ਹਾਂ, ਸਾਰੇ ਸਾਰੇ।
ਕਣਕ ਮਿੱਦੀ ਜਾਂਦੇ ਉਹ ਵੇ ਮੁੰਡੇ। ਤੂੰ ਵੀ ਲੁੱਟਦਾ ਪਤੰਗ? ਉਹ ਲੁੱਟੀ ਬੈਠਾ ਇੱਕ ਤਾਂ, ਇੱਕ ਉਹ ਅੱਗੇ ਲੰਘ ਗਿਆ।
ਇਹਨੂੰ ਚਰਸੇ ਕੋਲ ਉਹ ਦੇਖੋ।
ਆਹ ਮੁੰਡੇ ਲੁੱਟੀ ਜਾਂਦੇ ਪਤੰਗ ਵੇ।
ਆ ਆਪਾਂ ਲੁੱਟੀ ਆ, ਆ ਆਪਾਂ ਲੁੱਟਿਆ।
ਠੀਕ ਆ।
ਭਾਈ ਆ ਗਿਆ।
ਆ ਹੁਣੇ ਚੱਕਿਆ ਕਣਕ ਚੋਂ ਹਨਾ ਉਹ ਤੂੰ? ਠੀਕ ਆ। ਤੂੰ ਕਿਹੜਾ ਲੁੱਟਿਆ?
ਆ ਵੇ ਉਹ ਤੇ ਗੱਡੀ ਛੱਪੜ ਚੋਂ ਆਪਣੇ ਹੀ ਆ।
ਆ ਗਿਆਨੀ ਲੁੱਟਦਾ ਵਾ ਇਹ?
ਮੈਂ ਮੈਂ ਲੁੱਟਿਆ, ਲੁੱਟ ਕੇ ਫੜਾਏ ਆ।
ਠੀਕ ਆ,
ਵੀ ਮੈਂ ਹੀ ਲੁੱਟਿਆ ਹਾਲਾ ਵੱਡਾ।
ਠੀਕ ਆ। ਫੇਰ ਆ ਗਿਆ।
ਯਾ ਪਰੀ ਚੱਟੀ
ਨਹੀਂ ਮਾਰਨੇ ਵਾਲਿਆ ਓਏ।
ਜਾਂਦੇ ਵੇਖ ਓਏ ਹਮਾਰੇ ਤਰੰਗੂ। ਭਈਆ ਮੈਂ ਗੁੱਡਾ ਲੁੱਟਿਆ।
ਹਾਂਜੀ, ਤਾਂ ਪਤੰਗ ਲੁੱਟਣ ਦਾ ਕੰਮ ਚੱਲੀ ਜਾਂਦਾ ਜੋਰਾਂ ਸ਼ੋਰਾਂ ਤੇ। ਉਹ ਪਿੱਛੇ ਮੁੰਡੇ ਲੁੱਟੀ ਜਾਂਦੇ ਆ ਪਤੰਗ, ਤੇ ਕਿਉਂਕਿ Basant rut ਆ ਕੱਲ ਨੂੰ ਤੇ ਪਤੰਗ ਚੜਾਈ ਜਾਂਦੇ ਜਿਹੜੇ ਕੱਟੇ ਜਾਂਦੇ ਪਿੰਡ 'ਚ ਪਤੰਗ ਇੱਧਰੋਂ ਆਉਂਦੇ ਆ, ਉਹ ਮੁੰਡੇ ਲੁੱਟੀ ਜਾਂਦੇ। ਤੇ ਬਚਪਨ 'ਚ ਬਸ ਅਸੀਂ ਬਹੁਤ ਲੁੱਟਦੇ ਹੁੰਦੇ ਸੀ। ਤੇ ਤੁਸੀਂ ਵੀ ਦੱਸੋ ਕਮੈਂਟ ਕਰਕੇ, ਤੁਸੀਂ ਕਦੇ ਇਦਾਂ ਲੁੱਟਦੇ ਹੁੰਦੇ ਸੀ ਪਤੰਗ ਕਿ ਨਹੀਂ? ਜਿਹੜਾ ਖਰੀਦ ਕੇ ਲਿਆਈਏ ਤੇ ਜਿਹੜਾ ਲੁੱਟ ਕੇ ਲਿਆਈਏ, ਉਹਦਾ ਲੁੱਟ ਕੇ ਲਿਆਉਣ ਦਾ ਚਾਅ ਵੱਖਰਾ ਹੀ ਹੁੰਦਾ। ਹਾਂਜੀ, ਤਾਂ ਇਹ ਸੀ ਆਪਣਾ ਅੱਜ ਦੇ ਦਿਨ ਦਾ ਵਲੌਗ, ਤੇ ਦੱਸਿਓ ਵਲੌਗ ਕਿਵੇਂ ਲੱਗਿਆ। I hope ਕਿ ਵਲੌਗ ਵਧੀਆ ਹੀ ਲੱਗਿਆ ਹੋਣਾ। ਤੇ ਬਾਕੀ ਜੇਕਰ ਵਲੌਗ ਵਧੀਆ ਲੱਗਿਆ, ਲਾਈਕ, ਕਮੈਂਟ, ਸ਼ੇਅਰ ਕਰ ਦਿਓ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਤੇ ਆਪਾਂ ਜਲਦੀ ਹੀ ਮਿਲਾਂਗੇ ਅਗਲੇ ਵਲੌਗ 'ਚ। ਉਦੋਂ ਤੱਕ ਸਾਰਿਆਂ ਨੂੰ ਬਾਏ ਬਾਏ।